ਆਹ ਲੋ, ਪਹਿਲਾਂ ਔਰਗੈਂਜ਼ਾ ਦਾ ਸੂਟ ਦੇਖੋ ਜਿਹੜਾ ਬਾਜ਼ਾਰ 'ਚ 1000 1200 ਰੁਪਏ ਦਾ, ਦੁਪੱਟਾ ਵੀ ਨਾਲ ਦਾਂਗੇ। ਐਦਾਂ ਦੇ ਸੂਟ ਜਿਹੜੇ 1000 1200 ਰੁਪਏ ਆ। ਦੁਕਾਨ ਬੰਦ ਕਰ ਰਿਹਾ, ਓਪਨਿੰਗ ਦੀ ਡੇਟ ਦੱਸਤੀ 13 ਅਗਸਤ। ਅੱਲਾ ਜੀ 200 200 ਰੁਪਏ।
ਦੇਖੋ, ਜਿਹੜਾ ਬਾਜ਼ਾਰ 'ਚ 1000 ਰੁਪਏ ਦਾ ਸੂਟ, ਬਾਬੇ ਦੀ ਹੱਟੀ ਨੇ 1000 ਦੇ 5 ਕਰਦੇ, 200 ਰੁਪਏ ਦਾ ਸੂਟ। ਰੱਖੜੀ ਤੇ ਬਹੁਤ ਵੱਡਾ ਫਾਇਦਾ, ਲੱਖਾਂ ਰੁਪਈਆ ਹੋਣਾ। 2-200 ਰੁਪਏ ਦੇ ਰਹੇ ਆ ਸੂਟ।
ਰੁਪਏ ਚੱਕੋ, 200 200 ਰੁਪਏ ਦੇਤਾ ਆ ਭਾਜੀ, ਦੇ ਰਿਹਾ
ਅੱਛਾ, 2-200 ਚ ਦੇ ਰਹੇ ਹੋ ਤੁਸੀਂ। ਆਈਸਕ੍ਰੀਮ ਚਾਟ ਆ, ਜਿਹੜਾ ਕੱਪੜਾ ਜਿਹਨੇ ਲੈਣਾ ਲੈ ਜਾਓ।
ਬਾਈ, ਲੈ ਜਾਓ 200 ਰੁਪਏ, ਜਿੰਨੇ ਮਰਜ਼ੀ ਕੱਪੜੇ ਲੈ ਜਾਓ। ਪੂਰੇ ਪੰਜਾਬ ਦਾ ਧਮਾਕਾ, ਮਸਲੀਨ ਦਾ ਸੂਟ ਆਹ ਦੇਖੋ, ਫੁੱਲ ਪਿਓਰ ਦਾ ਟਾਈ ਐਂਡ ਡਾਈ ਦੁਪੱਟਾ, ਬਾਜ਼ਾਰ 'ਚ 675 795, ਆਹ ਲਓ 250 250 ਰੁਪਏ ਕਰਤਾ ਜੀ।
ਦੇਖੋ,
ਪੂਰੀ ਦੁਕਾਨ ਖਾਲੀ ਕਰਦੇ ਪਏ ਆ। ਆਹ ਦੇਖੋ ਸੂਟ 1195 ਦਾ ਸੂਟ ਵੀ, ਆਹ ਲੈ ਜਾਓ 350 ਰੁਪਏ ਬਾਬੇ ਦੀ ਹੱਟੀ।
ਹਾਂਜੀ ਹਾਂਜੀ, ਲਓ ਆਹ ਦੇਖੋ ਜੀ, ਜਿਹੜੇ ਬਾਜ਼ਾਰ ਦੇ ਵਿੱਚ 15-1500, 2-2000 ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ 450 ਚ, 900 ਦੇ ਦੋ ਸੂਟ ਕਰਦੇ।
ਆਹ ਦੇਖੋ ਡਿਜ਼ਾਈਨਰ ਚਿਕਨ ਦਾ ਸੂਟ, ਦੁਪੱਟਾ ਫੁੱਲ ਪਿਓਰ ਦਾ, ਆਹ ਲੈ ਜਾਓ 400 ਰੁਪਏ ਭਾਜੀ।
ਹਾਂਜੀ, ਵੱਡੇ ਵੱਡੇ ਸ਼ੋਅਰੂਮਾਂ 'ਚ 1500, 1600, ਇੱਥੇ 395।
ਆਹ ਦੇਖੋ ਪੀਸ ਪਿਓਰ ਡਿਜ਼ਾਈਨਰ ਬੁਟੀਕ ਵਾਲੇ ਸੈਲੀਬ੍ਰਿਟੀ ਆਰਟੀਕਲ, ਚੀਜ਼ਾਂ ਦੇਖ ਲਓ।
ਹਾਂਜੀ
ਆਹ ਲਓ ਦੁਪੱਟੇ ਦੇਖੋ ਔਰਗੈਂਜ਼ਾ ਦੇ, 1795 ਦਾ 1895 ਦਾ ਸੂਟ, ਆਹ ਲਓ 500 ਰੁਪਏ ਕਰਤਾ, ਲੈ ਜਾਓ 400 ਰੁਪਏ।
ਹਾਂਜੀ, 400 ਰੁਪਏ ਦਾ ਸੂਟ ਕਰਤਾ ਵੀ। ਦੇਖੋ ਨਾ, ਛੱਡਣ ਵਾਲਾ ਹੈ ਹੀ ਨਹੀਂ। ਬਾਰ-ਬਾਰ ਕਹੀ ਜਾਂਦੇ ਆ ਵੀ ਰੱਖੜੀ ਤੋਂ ਪਹਿਲਾਂ ਆ ਜਾਓ, 9 ਤਰੀਕ ਨੂੰ ਦੁਕਾਨ ਬੰਦ ਹੋ ਜਾਣੀ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਇਹ 5 ਦਿਨ ਤਾਂ ਬਾਹਲੇ ਵੱਡੇ ਫਾਇਦੇ ਆ।
ਭਾਜੀ। ਕੱਪੜੇ ਦੇਖੋ ਤੁਸੀਂ, ਲਿਲਨ ਦੇ ਸੂਟ, ਗਰਮੀਆਂ ਵਾਲੇ ਕੋਟਨ ਦੇ ਵਧੀਆ ਕੱਪੜੇ।
ਹਾਂਜੀ
ਆ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ, ਬਾਜੂ ਵਰਕ ਦੇ ਕੰਮ ਦੇਖ ਲਓ।
ਹਾਂਜੀ
ਠੀਕ ਹੈ ਜੀ, ਇਹ ਬਾਜ਼ਾਰ 'ਚ ਨਹੀਂ ਮਿਲਦਾ 1395 ਤੋਂ ਘੱਟ। ਆ ਲਓ 600 ਦੇ 50 ਰੁਪਏ ਦਾ ਸੂਟ। ਆ 22-2200 ਵਾਲੇ ਸੂਟ ਨੇ, 22-2200 ਵਾਲੇ।
ਹਾਂਜੀ,
ਆ ਲਓ 900 900 ਰੁਪਏ ਕਰਤੇ, ਲੈ ਜਾਓ, ਦੁਕਾਨ ਖਾਲੀ ਕਰਦੇ ਪਿਆ। ਦੇਖੋ ਇੱਕ ਤੋਂ ਇੱਕ ਧਮਾਕਾ ਦੇਖੋ, ਚੀਜ਼ਾਂ ਦੇਖੋ।
ਆਹ ਦੇਖੋ ਭਾਈ। ਹਾਂਜੀ
ਆਹ ਦੁਪੱਟਾ ਸੂਟ ਦੇਖੋ, ਬਾਜ਼ਾਰ 'ਚ 1200 1500 1800, ਆ ਲਓ 800 ਰੁਪਏ ਭਾਜੀ। ਪਿਓਰ ਜੋਰਜਟ ਦਾ ਸੂਟ, ਫੁੱਲ ਹੈਵੀ ਕਢਾਈ ਦੇ ਨਾਲ ਦੁਪੱਟਾ, ਬਾਜ਼ਾਰ 'ਚ 800 1000 ਰੁਪਿਆ।
ਹਾਂਜੀ,
ਡਿਜ਼ਾਈਨ ਮੈਂ ਤੁਹਾਡੇ ਸਾਹਮਣੇ ਖੋਲਣ ਲੱਗਾ, ਭਾਵੇਂ ਇੱਕ ਲਓ ਭਾਵੇਂ 100 ਲਓ, ਰੇਟਾਂ ਦਾ ਹੋਣ ਲੱਗਾ ਵੱਡਾ ਫਾਇਦਾ। 333 ਰੁਪਏ ਦਾ ਸੂਟ
ਸਾਰੇ ਹੀ ਕੱਪੜਾ ਚੱਕ ਲਓ, ਰੱਖੜੀ ਤੇ ਦੇਣ ਲੈਣ ਕਰਨਾ ਤੁਸੀਂ, ਵਿਆਹ ਸ਼ਾਦੀ ਲੈਣਾ, ਆਪਣੇ ਲੈਣਾ, ਕਿਸੇ ਨੂੰ ਗਿਫਟ ਕਰਨਾ, 1000 ਰੁਪਏ ਦੇ ਤਿੰਨ।
ਆ, ਪੂਰੇ ਪੰਜਾਬ ਦੀ ਗਾਰੰਟੀ ਹੈ। ਹੈਂਡ ਵਰਕ ਨੈਚੁਰਲ ਕਰੇਪ ਦਾ ਸੂਟ ਦੇਖ ਲਓ ਨੇੜੇ ਕਰਕੇ।
ਜਾਲ ਬਣਿਆ ਫਰੰਟ ਸਾਰਾ ਹੀ।
ਮੈਂ ਕਹਿੰਦਾ ਪੂਰੇ ਪੰਜਾਬ ਦਾ ਚੈਲੰਜ ਕਰ ਰਿਹਾ, 2-2000 25-2500 ਵਾਲਾ ਸੂਟ ਵੀ ਰੋਲਣ ਲੱਗਾ, ਰੋਲ ਹੀ ਦਿੱਤਾ ਰੇਟ ਦਾ, ਮੈਂ ਸੋਚ ਤੋਂ ਪਰੇ ਕਰਤਾ। ਚੱਕੋ ਇੰਨਾ ਹੈਵੀ ਪੀਸ ਲੈ ਜਾ 700 ਰੁਪਏ ਦਾ।
700 ਚ ਕਰਤਾ ਇਹ ਵੀ ਸੂਟ।
1795 ਦਾ ਸੂਟ ਦੇਖੋ ਜੀ, ਆਹ ਦੇਖੋ ਦੁਪੱਟੇ ਨਾਲ, ਮਾਲ ਕਿੰਨਾ ਚਾਹੀਦਾ ਲੈ ਜਾਓ, ਦੁਕਾਨ ਕਰ ਰਿਹਾ ਖਾਲੀ 400 ਰੁਪਏ।
ਬਾਬੇ ਦੀ ਹੱਟੀ ਬੰਦ, ਬਾਬੇ ਦੀ ਹੱਟੀ ਬੰਦ, ਬਾਬੇ ਦੀ ਹੱਟੀ ਬੰਦ, ਰੋਜ਼ ਹੀ ਰੌਲਾ ਪਈ ਜਾਂਦਾ ਬਾਈ। ਬਾਬੇ ਦੀ ਹੱਟੀ ਬੰਦ ਜਮਸ਼ੇਰ ਤੋਂ ਕਦੋਂ ਨਹੀਂ, ਜਲੰਧਰ ਕਦੋਂ ਖੋਲਣੀ, ਤਰੀਕਾ ਦੱਸੋ ਅੱਜ।
ਰੁਕ ਜਾਓ ਰੁਕ ਜਾਓ, 9 ਤਰੀਕ ਨੂੰ ਦੁਕਾਨ ਬੰਦ ਜੀ, 9 ਅਗਸਤ ਨੂੰ ਦੁਕਾਨ ਬੰਦ ਆ, ਦਿਨ 10 ਰਹਿ ਗਏ ਆ ਅਗਸਤ ਦੇ।
9 ਅਗਸਤ ਨੂੰ ਦੁਕਾਨ ਬੰਦ।
ਔਰ ਕਾਰਨ ਕੀ ਹੈ ਵੀ ਦੁਕਾਨ ਤੁਹਾਨੂੰ ਪਤਾ ਵੀ ਤਿਆਰ ਹੁੰਦੀ ਪਈ ਹੈ, ਤੁਹਾਨੂੰ ਵੀ ਪਤਾ ਕੰਮ ਕਿੰਨਾ ਵੱਡਾ ਸੀ ਤੇ ਭੈਣਾਂ ਭਰਾਵਾਂ ਦੀ ਸਪੋਰਟ ਨਾਲ ਆਪਾਂ ਕਰ ਰਹੇ ਆ।
9 ਤਰੀਕ ਨੂੰ ਦੁਕਾਨ ਬੰਦ ਹੈ ਜੀ, ਉਸ ਤੋਂ ਬਾਅਦ ਆਪਾਂ 13 ਤਰੀਕ ਨੂੰ ਦੁਕਾਨ ਤੇ ਮਿਲਾਂਗੇ, ਬਾਬੇ ਦੀ ਹੱਟੀ, ਨਿਊ ਬਾਬੇ ਦੀ ਹੱਟੀ।
ਸੋ 9 ਤਰੀਕ ਤੱਕ ਫਾਇਦੇ ਕਰਦੇ ਲੋਕਾਂ ਦੇ।
ਭਾਜੀ ਫਾਇਦੇ ਉਹ ਕਰਨ ਜਾ ਰਹੇ ਹਾਂ ਵੀ ਐਂਡ ਕਰਾਂ ਜਾ ਰਹੇ ਹਾਂ। ਨਿਊ ਬਾਬੇ ਦੀ ਹੱਟੀ, ਜ਼ਿਲ੍ਹਾ ਜਲੰਧਰ, ਬੱਸ ਸਟੈਂਡ ਦੇ ਸਾਹਮਣੇ 13 ਅਗਸਤ ਓਪਨਿੰਗ ਹੋਣ ਜਾ ਰਹੀ ਹੈ। 13 ਤੇ 14 ਨੂੰ ਧਮਾਕੇ ਹੋਣੇ ਜੇ, ਤੇ ਓਪਨਿੰਗ ਤਾਂ ਕਰਨੀ ਕਰਨੀ, ਪਰ ਉਸ ਤੋਂ ਪਹਿਲਾਂ ਜਿਹੜਾ ਮੈਂ ਧਮਾਕਾ ਦੇਣ ਲੱਗਾ ਨਾ, ਕੱਪੜਾ ਰੋਲਣ ਨਹੀਂ ਲੱਗਾ। ਤੁਸੀਂ ਕਹੋਗੇ ਕੱਪੜੇ ਦੀ ਬੇਇੱਜ਼ਤੀ ਕਰਤੀ ਹੈ। ਲੈ ਜਾਓ ਕੱਪੜਾ, ਆਹ ਤੁਹਾਨੂੰ ਦਿਖਾਣਾ।
ਆਹ ਦੇਖੋ ਵੱਡੇ ਵੱਡੇ ਬੋਰੇ ਪਾਰਸਲ, ਆਹ ਖਾਨੇ ਖੂਨੇ ਦੇਖ ਲਓ, ਜਿੰਨਾ ਕੱਪੜਾ ਪਿਆ ਅੱਜ ਸਾਰਾ ਹੀ ਰੇਟ ਉਹ ਦੇ ਦੇਣੇ ਆ ਜਿਹੜੇ ਤੁਸੀਂ ਜ਼ਿੰਦਗੀ ਸੋਚ ਨਹੀਂ ਸਕਦੇ।
ਮੈਂ ਕਿਹਾ ਭਾਜੀ ਆਹ ਲੋ, ਪਹਿਲਾਂ ਔਰਗੈਂਜ਼ਾ ਦਾ ਸੂਟ ਦੇਖੋ ਜਿਹੜਾ ਬਾਜ਼ਾਰ 'ਚ 1000 1200 ਰੁਪਏ ਦਾ, ਦੁਪੱਟਾ ਵੀ ਨਾਲ ਦਾਂਗੇ। ਐਦਾਂ ਦੇ ਸੂਟ ਬਈ ਜਿਹਨੇ ਲੈਣੇ ਆ, ਚੱਕਣ ਵਾਲਾ ਕੰਮ ਕਰੋ ਵੀ ਲੈ ਜਾਓ ਬਾਬੇ ਦੀ ਹੱਟੀ ਦੇ। ਐਦਾਂ ਦੇ ਸੂਟ ਜਿਹੜੇ 1000 1200 ਰੁਪਏ ਆ। ਦੁਕਾਨ ਬੰਦ ਕਰ ਰਿਹਾ, ਓਪਨਿੰਗ ਦੀ ਡੇਟ ਦੱਸਤੀ 13 ਅਗਸਤ, ਲੈ ਜਾਓ 200 200 ਰੁਪਏ।
ਦੇਖੋ ਜਿਹੜਾ ਬਾਜ਼ਾਰ 'ਚ 1000 ਰੁਪਏ ਦਾ ਸੂਟ, ਬਾਬੇ ਦੀ ਹੱਟੀ ਨੇ 1000 ਦੇ 5 ਕਰਦੇ, 200 ਰੁਪਏ ਦਾ ਸੂਟ। ਰੱਖੜੀ ਤੇ ਬਹੁਤ ਵੱਡਾ ਫਾਇਦਾ, ਲੱਖਾਂ ਰੁਪਈਆ ਹੋਣਾ। 2-200 ਰੁਪਏ ਦੇ ਰਹੇ ਆ ਸੂਟ, ਜਿਹੜਾ ਮਰਜ਼ੀ ਲੈ ਜਾਓ।
ਆਹ ਦੇਖੋ ਭਾਜੀ, ਧਮਾਕੇਦਾਰ ਡਿਜ਼ਾਈਨਿੰਗ ਆ ਮਸਲੀਨ ਦੇ ਸੂਟ।
ਹਾਂਜੀ,
ਠੀਕ ਹੈ ਜੀ, ਇੱਕ ਦੋ ਸੂਟ ਨਹੀਂ, ਟਰੱਕਾਂ ਦੇ ਟਰੱਕ ਤੇ ਵੈਰਾਈਟੀਆਂ ਦੀ ਵੈਰਾਈਟੀ। ਲੋ ਫੜੋ ਨਾ 800 ਨਾ 1000 ਰੁਪਇਆ, ਚੱਕੋ 200 200 ਰੁਪਏ ਦੇਤਾ ਆ ਭਾਜੀ, ਦੇ ਰਿਆ।
ਅੱਛਾ 2-200 ਜੇ ਦੇ ਰਹੇ ਹੋ ਤੁਸੀਂ। ਆਹ ਦੇਖੋ ਰੰਗ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਕੋਈ 700 ਕੋਈ 800 ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਨੇ 2-200 ਰੁਪਏ ਚ ਕਰਤੇ।
ਆ ਲੋ 200 ਰੁਪਏ ਲੈ ਜਾਓ ਸੂਟ
ਆਈਸਕ੍ਰੀਮ ਚਾਟ ਆ, ਜਿਹੜਾ ਕੱਪੜਾ ਜਿਹਨੇ ਲੈਣਾ ਲੈ ਜਾਓ।
ਬਾਈ, ਲੈ ਜਾਓ 200 ਰੁਪਏ, ਜਿੰਨੇ ਮਰਜ਼ੀ ਕੱਪੜੇ ਲੈ ਜਾਓ।
ਬਾਬੇ ਦੀ ਹੱਟੀ ਬੰਦ ਕਰਨ ਲੱਗੇ ਆ, ਫਰੀ ਦੇ ਭਾਅ ਕੱਪੜਾ ਦੇਈ ਜਾਂਦੇ ਆ।
4 ਦਿਨ ਤੁਹਾਡੇ ਕੋਲ ਨੇ, 10 ਦਿਨ ਬਾਅਦ ਦੁਕਾਨ ਖੁੱਲਣੀ ਹੈ, ਪਰ ਆਹ 4 ਦਿਨ 700 800 ਦਾ ਸੂਟ 200 ਰੁਪਏ ਕਰਤਾ ਜੇ, ਲੈ ਜਾਓ 200 ਰੁਪਏ,
ਹਾਂਜੀ, ਸੋ ਜਿਹੜਾ 50-50 ਹਜ਼ਾਰ ਦਾ ਕੱਪੜਾ ਬਾਜ਼ਾਰਾਂ 'ਚ ਆ ਕੇ ਲੈਂਦੇ ਹੋ, ਇੱਥੇ ਲੈ ਜਾਓ 18-20 ਹਜ਼ਾਰ 'ਚ 2-200 ਰੁਪਏ 'ਚ ਕਰਤੇ ਸੂਟ।
200 200 ਰੁਪਏ ਸੂਟ ਭਾਜੀ। ਚੀਜ਼ਾਂ ਦੇਖ ਲਓ, ਬ੍ਰਾਂਡ ਬਣੇ ਹੋਏ, ਬ੍ਰਾਂਡਡ ਕੱਪੜੇ ਆ ਦੇਖੋ ਸੂਟ।
ਹਾਂਜੀ,
ਪੂਰੇ ਪੰਜਾਬ ਦਾ ਧਮਾਕਾ ਦੇਣ ਜਾ ਰਹੇ ਹਾਂ 200 ਰੁਪਏ 'ਚ।
ਆਹ ਦੇਖੋ ਕਢਾਈਆਂ ਕਢੂਈਆਂ ਕੱਢੀਆਂ। ਜੇ ਨਵਾਂ ਕੰਮ ਸ਼ੁਰੂ ਕਰਨਾ ਤਾਂ ਬੜਾ ਸੁਨਹਿਰੀ ਮੌਕਾ, ਥੋੜੇ ਪੈਸੇ 'ਚ ਕੱਪੜਾ ਲੈ ਜਾਓ, ਪ੍ਰੋਫਿਟ ਦੇ ਨਾਲ ਵੇਚੋ ਜਾ ਕੇ।
ਪੂਰੇ ਪੰਜਾਬ ਦਾ ਧਮਾਕਾ, ਮਸਲੀਨ ਦਾ ਸੂਟ ਆਹ ਦੇਖੋ, ਫੁੱਲ ਪਿਓਰ ਦਾ ਟਾਈ ਐਂਡ ਡਾਈ ਦੁਪੱਟਾ, ਬਾਜ਼ਾਰ 'ਚ 675 795, ਆ ਲਓ 250 250 ਰੁਪਏ ਕਰਤਾ ਜੀ।
ਦੇਖੋ ਚਾਹੇ ਕਿਸੇ ਹੋਲਸੇਲ ਕੋਲ ਜਾਓ, ਫੈਕਟਰੀ ਵਾਲੇ ਕੋਲ ਚਲ ਜਾਓ, ਮਿੱਲ ਵਾਲੇ ਕੋਲ ਚਲ ਜਾਓ, 600-700 ਤੋਂ ਘੱਟ ਨਹੀਂ ਹੈਗਾ, ਪਰ ਇੱਥੇ 1000 ਦੇ ਚਾਰ 250-250 ਚ ਕਰਤੇ ਆ।
ਪੂਰੀ ਦੁਕਾਨ ਖਾਲੀ ਕਰਦੇ ਪਏ ਆ, 250 250 ਰੁਪਏ।
ਭਾਵੇਂ ਇੱਕ ਸੂਟ ਲੈ ਜਾਓ, ਭਾਵੇਂ 10-10 ਲੈ ਜਾਓ।
ਆ ਲਓ ਕੈਮਰਿਕ ਦਾ ਸੂਟ ਪਿਓਰ 'ਚ, ਪਿਓਰ ਕੈਮਰਿਕ, ਰੰਗ ਖਰਾਬ ਹੋ ਜਾਏ, ਬੋਰਾ ਜਾਏ ਵਾਪਸੀ, ਰੇਟਾਂ ਦਾ ਧਮਾਕਾ। ਆ ਲਓ ਫੜੋ, ਦੁਪੱਟਿਆਂ ਦੇ ਸਾਈਜ਼ ਦੇਖੋ, ਚੱਕੋ 250 250 ਰੁਪਏ।
ਹਾਂਜੀ, ਸੋ ਇਹਦੇ ਵਿੱਚ ਰੰਗ ਵੀ ਮਿਲ ਜਾਣੇ ਆ, ਨਾਲ ਦੀ ਨਾਲ ਦੇਈ ਜਾਂਦੇ ਆ।
ਪੂਰੀ ਦੁਕਾਨ ਖਾਲੀ ਕਰਦੇ ਪਏ 250 250 ਰੁਪਏ। ਆ ਲਓ ਪਟਿਆਲਾ ਸਲਵਾਰ 250 250 ਰੁਪਏ।
ਬਜ਼ੁਰਗਾਂ ਵਾਲੇ ਦੇਖੋ, ਬਜ਼ੁਰਗਾਂ ਵਾਲੇ ਕਲਰ ਵੀ ਮਿਲ ਜਾਣੇ ਆ, ਮਿਡਲ ਏਜ ਵੀ ਮਿਲ ਜਾਣੇ ਆ, ਕੁੜੀਆਂ ਚਿੜੀਆਂ ਵਾਲੇ ਵੀ 250 ਰੁਪਏ ਚ, 1000 ਰੁਪਏ ਦੇ ਚਾਰ ਸੂਟ ਦੇ ਦੇਣੇ ਆ।
ਆ ਲਓ 15 15 16 ਸੂਟ, ਇੱਕ ਨਾਲ ਇੱਕ ਫਰੀ ਭੈਣ ਜੀ, ਸੂਟ ਨਾਲ ਦੁਪੱਟਾ ਦਿਖਾਣ ਤਾਂ ਦੋ।
ਦੇਖੋ, ਦਿਖਾ ਲੈਣ ਦਿਓ ਤੁਸੀਂ ਜੀ।
ਆਹ ਦੇਖੋ ਤੁਸੀਂ, ਆਹ ਸੂਟ, ਆਹ ਰੰਗ, ਆਹ ਲਓ 4 900 ਰੁਪਏ ਦੋ ਕਰਤੇ।
ਆਹ ਦੇਖੋ ਜੀ, ਜਿਹੜੇ ਬਾਜ਼ਾਰ ਦੇ ਵਿੱਚ 15-1500, 2-2000 ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ 450 ਚ, 900 ਦੇ ਦੋ ਸੂਟ ਕਰਤੇ।
ਆਹ ਲਓ 900 ਦੇ ਦੋ ਜੇ ਭਾਜੀ। ਰੰਗ ਡਿਜ਼ਾਈਨ ਦੇਖੋ ਤੁਸੀਂ, ਚੀਜ਼ਾਂ ਦੇਖੋ, 900 ਦੇ ਦੋ ਭਾਜੀ, 900 ਦੇ ਦੋ। ਆਹ ਚੱਕੋ,
ਦੇਖੋ, ਸੂਟ ਖੋਲਣ ਨਹੀਂ ਦਿੰਦੇ ਹੈਗੇ, ਵਿਆਹਾਂ ਸ਼ਾਦੀਆਂ ਵਾਲੇ ਕਲਰ ਆ, ਦੇਣ ਲੈਣ ਲਈ ਲੈ ਜਾਓ। 900 ਦੇ ਦੋ ਦੇ ਰਹੇ ਆ, 450 ਦਾ ਇੱਕ ਸੂਟ। ਚੱਕ ਲਓ, ਮੁੜ ਕੇ ਨਹੀਂ ਮਿਲਣਾ ਇਹ ਮੌਕਾ।
ਆਹ ਦੇਖੋ ਸੂਟ ਜਲਵੇ ਮਸਲੀਨ ਦੇ 200 200 ਰੁਪਏ ਕਰਤੇ ਜੀ।
ਦੇਖੋ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਬਹੁਤ ਵੱਡੇ ਫਾਇਦੇ ਆ। Jamsher Khas ਹੋਣਾ ਬਾਬੇ ਦੀ ਹੱਟੀ ਦੇ।
ਆਹ ਦੇਖੋ ਸੂਟ, ਮੈਂ ਕਹਿੰਦਾ ਧਮਾਕਾ ਪਾਤਾ ਜੇ। ਆਹ ਸੂਟ ਨਾ ਭਾਜੀ ਦੁਪੱਟਾ ਦੇਖੋ, ਸੀਕੁਐਂਸ ਫੁੱਲ ਪਿਓਰ। ਆਹ ਦੇਖੋ ਦੁਪੱਟੇ, ਹਜ਼ਾਰ ਹਜ਼ਾਰ ਵਾਲਾ ਸੂਟ 350 ਕਰਤਾ।
ਹਾਂਜੀ, ਆ ਲਓ, ਹੋਰ ਰੇਟ ਘਟਾਤਾ, 350 ਰੁਪਏ ਦਾ ਸੂਟ, ਬਾਜ਼ਾਰ 'ਚ 1000 ਦਾ ਇੱਕ, ਇੱਥੇ 350 ਦਾ।
ਆਹ ਦੇਖੋ ਚੀਜ਼ਾਂ ਤੁਸੀਂ, ਡਿਜ਼ਾਈਨਿੰਗਾਂ ਦੇਖੋ ਭਾਜੀ ਇੱਕ ਤੋਂ ਇੱਕ।
ਹਾਂਜੀ।
ਆਹ ਦੇਖੋ ਸੂਟ 1195 ਦਾ ਸੂਟ ਵੀ ਆਹ ਲੈ ਜਾਓ 350 ਰੁਪਏ ਬਾਬੇ ਦੀ ਹੱਟੀ ਤੋਂ।
ਹਾਂਜੀ। ਹਾਂਜੀ, ਲਓ ਆਹ ਦੇਖੋ, 1195 ਸੂਟਾਂ ਪਿੱਛੇ ਲੜਾਈਆਂ ਹੋ ਜਾਂਦੀਆਂ, ਉਹ ਕਹਿੰਦਾ ਮੈਂ ਲੈਣਾ, ਕੋਈ ਕਹਿੰਦਾ ਮੈਂ ਲੈਣਾ, 350 ਦਾ ਸੂਟ ਆ।
ਆਹ ਦੇਖੋ ਡਿਜ਼ਾਈਨਰ ਚਿਕਨ ਦਾ ਸੂਟ, ਦੁਪੱਟਾ ਫੁੱਲ ਪਿਓਰ ਦਾ, ਆਹ ਲੈ ਜਾਓ 400 ਰੁਪਏ ਭਾਜੀ, 400 ਰੁਪਏ ਚ ਕਰਤਾ ਭਾਜੀ।
ਹਾਂਜੀ, 400 ਰੁਪਏ 'ਚ ਵੀ ਦੇ ਦੇਣਾ। ਆਹ ਦੇਖੋ, ਗਰਮੀਆਂ ਦੇ ਵਿੱਚ ਮਸਲੀਨ ਦੇ ਸੂਟ ਲੈਣੇ ਆ, ਕਢਾਈਆਂ ਵਾਲੇ ਸੂਟ ਲੈਣੇ ਆ ਰੇ।
ਆਹ ਦੇਖੋ ਬ੍ਰਾਂਡਡ ਕਢਾਈਆਂ ਵਾਲੇ ਕੋਟਨ ਦੇ ਗੀਜ਼ਾ ਦੇ ਸੂਟ, 1395 ਦਾ ਸੂਟ 400 ਰੁਪਏ ਕਰਤਾ।
ਹਾਂਜੀ, ਵੱਡੇ ਵੱਡੇ ਸ਼ੋਅਰੂਮਾਂ 'ਚ 1500, 1600, ਇੱਥੇ 395।
ਆਹ ਦੇਖੋ ਪੀਸ ਪਿਓਰ ਡਿਜ਼ਾਈਨਰ ਬੁਟੀਕ ਵਾਲੇ ਸੈਲੀਬ੍ਰਿਟੀ ਆਰਟੀਕਲ, ਚੀਜ਼ਾਂ ਦੇਖ ਲਓ।
ਹਾਂਜੀ।
ਆਹ ਲਓ ਦੁਪੱਟੇ ਦੇਖੋ ਔਰਗੈਂਜ਼ਾ ਦੇ, 1795 ਦਾ, 1895 ਦਾ ਸੂਟ, ਆਹ ਲਓ 500 ਰੁਪਏ ਕਰਤਾ, 500 ਰੁਪਏ।
ਹਾਂਜੀ, ਆਹ ਚੈੱਕ ਕਰ ਲਓ, ਫੋਟੋ ਵਾਲੇ ਪੀਸ ਆ, ਰੰਗ ਸੋਹਣੇ ਸੋਹਣੇ ਆ। ਇਹ ਜਿਹੜਾ ਕੱਪੜਾ ਖੋਲੀਏ ਨਾਲ ਨਾਲ ਚੱਕ ਲਓ, ਮੁੜ ਕੇ ਮਿਲਣਾ ਨਹੀਂ, ਨਾ ਇਹ ਰੇਟ ਮਿਲਣੇ ਆ।
ਆਹ ਦੇਖੋ ਪਟਿਆਲਾ ਸਲਵਾਰ ਡਿਜ਼ਾਈਨਰ, ਬਾਜ਼ਾਰ ਚ 735, ਕਿੰਨਾ 735, ਆਹ ਲਓ 700 ਦੇ ਦੋ ਕਰਤੇ ਜੀ ਭਾਜੀ, ਕਰਤਾ ਨਹੀਂ ਦੇਤਾ।
ਹਾਂਜੀ, 350 ਰੁਪਏ ਚ ਕਰਤਾ। ਦੇਖੋ ਨਾ ਕਿਸੇ ਬਾਰ-ਬਾਰ ਕਹਿ ਰਹੇ ਆ, ਫੈਕਟਰੀਆਂ ਵਾਲਿਆਂ ਨੇ, ਮਿੱਲਾਂ ਨੇ, ਹੋਲਸੇਲਾਂ ਨੇ ਨਹੀਂ ਦੇਣਾ ਜੋ ਰੇਟ ਇੱਥੇ ਦੇਈ ਜਾਂਦੇ ਆ।
ਆਹ ਦੇਖੋ ਪੀਸ, ਆਹ ਚੀਜ਼ਾਂ ਦੇਖੋ, ਆਹ ਦੇਖੋ ਪੀਸ ਬਣੇ ਹੋਏ, ਕਢਾਈਆਂ ਦੇਖ ਲਓ ਕੀਤੀਆਂ ਹੋਈਆਂ।
ਹਾਂਜੀ
ਇਹ ਸਾਊਥ ਦੇ ਓਰੀਜਨਲ ਸੂਟ ਨੇ।
ਜੀ।
ਡਿਜ਼ਾਈਨ ਭਾਜੀ ਇਹ ਚ 100 ਤੋਂ 150 ਮਿਲ ਜੂਗਾ, ਪਰ ਦਿਨ ਹੈਗੇ ਜੇ 4।
ਹਾਂਜੀ,
ਐਦਾਂ ਦਾ ਧਮਾਕਾ, ਐਦਾਂ ਦਾ ਸੂਟ, ਡਿਜ਼ਾਈਨ ਕਿੰਨੇ ਚਾਹੀਦੇ ਭਾਜੀ? ਆਹ ਲਓ, ਆਹ ਦੇਖੋ ਢੇਰਾਂ ਤੋਂ ਢੇਰ।
ਰੰਗ ਵੀ ਬੜੇ ਸੋਹਣੇ ਆ।
ਆ ਚੱਕੋ 4-400 ਰੁਪਏ ਲੈ ਜਾਓ, ਲੈ ਜਾਓ 400 ਰੁਪਏ
400 ਰੁਪਏ ਦਾ ਸੂਟ ਕਰਤਾ ਵੀ। ਦੇਖੋ ਨਾ, ਛੱਡਣ ਵਾਲਾ ਹੈ ਹੀ ਨਹੀਂ। ਬਾਰ-ਬਾਰ ਕਹੀ ਜਾਂਦੇ ਆ ਵੀ ਰੱਖੜੀ ਤੋਂ ਪਹਿਲਾਂ ਆ ਜਾਓ, 9 ਤਰੀਕ ਨੂੰ ਦੁਕਾਨ ਬੰਦ ਹੋ ਜਾਣੀ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਇਹ 5 ਦਿਨ ਤਾਂ ਬਾਹਲੇ ਵੱਡੇ ਫਾਇਦੇ ਆ।
ਭਾਜੀ। 600-700 ਦਾ ਸੂਟ 200 ਰੁਪਏ ਸਿਰਫ ਐਤਵਾਰ ਤੱਕ ਆ, ਸਟਾਕ ਖਤਮ ਹੋਣ ਜਾ ਰਿਹਾ।
ਹਾਂਜੀ
ਆਹ ਬ੍ਰਾਂਡਡ ਪੀਸ ਦੇਖੋ ਸੋਨਾ ਚਾਂਦੀ ਦੇ, ਠੀਕ ਆ ਜੀ, 1800।
ਜੀ, 1800, 2000, 2000
ਐਦਾਂ ਦਾ ਦੁਪੱਟਾ ਬਾਜ਼ਾਰ 'ਚ 2500 ਤੋਂ ਘੱਟ ਨਹੀਂ ਮਿਲਦਾ।
ਜੀ।
ਐ ਲਓ 700 ਰੁਪਏ ਲੈ ਜਾਓ, 700 ਰੁਪਏ।
ਲੈ ਆਹ ਦੇਖੋ, 1800-1800 ਵਾਲੇ ਸੂਟ 700-700 ਚ।
ਆਹ ਦੇਖੋ ਪੀਸ, ਪੂਰੇ ਪੰਜਾਬ ਦਾ ਧਮਾਕਾ ਲੋ। ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਦੁਪੱਟਾ।
ਹਾਂਜੀ।
ਬਾਜ਼ਾਰ ਦੇ ਵਿੱਚ ਇਹ ਸੂਟ ਨਹੀਂ ਮਿਲਦਾ 2000 2200 ਤੋਂ ਘੱਟ। ਆ ਲੋ ਫੜੋ,
ਆਹ ਦੇਖੋ, ਰੇਟ ਨਹੀਂ ਬੋਲਿਆ, ਨਾਲ ਦੀ ਨਾਲ ਹੀ ਚੱਕ ਲਿਆ ਕਿਉਂਕਿ ਪਤਾ।
8-800 ਚ ਲੈ ਜਾਓ, 8-800 ਚ। ਆਹ ਨੇੜੇ ਕਰਕੇ ਦਿਖਾ, ਨੇੜੇ ਕਰਕੇ ਬਾਈ, ਆਹ ਦਿਖਾ। ਆਹ 22-2200 ਵਾਲੇ ਸੂਟ ਨੇ, 22-2200 ਵਾਲੇ।
ਹਾਂਜੀ।
ਆ ਲੋ 900 900 ਰੁਪਏ ਕਰਤੇ, ਲੈ ਜਾਓ, ਦੁਕਾਨ ਖਾਲੀ ਕਰਦੇ ਪਿਆ। ਦੇਖੋ ਪੀਸ,
ਆਹ ਦੇਖੋ ਵੱਡਾ ਫਾਇਦਾ, ਜਿਹੜੇ ਰਾਇਲ ਕਸਟਮਰ ਆ ਉਹਨਾਂ ਨੂੰ ਪਤਾ, 22-2200 ਵਾਲੇ ਸੂਟ 9-900 ਚ ਕਰਤੇ ਆ। ਬੀ ਸ਼ੇਪ ਗਲੇ ਲੈ ਲਓ ਜਿਹੜੇ ਮਰਜ਼ੀ, ਮਿਲਣਾ ਨਹੀਂ ਮੁੜ ਕੇ ਭਾਈ।
ਆ ਲੋ ਇੱਕ ਤੋਂ ਇੱਕ ਧਮਾਕਾ ਦੇਖੋ, ਚੀਜ਼ਾਂ ਦੇਖੋ।
ਹਾਂਜੀ,
ਆਹ ਦੁਪੱਟਾ ਸੂਟ ਦੇਖੋ, ਬਾਜ਼ਾਰ 'ਚ 1200, 1500, 1800। ਆ ਲੋ 800 ਰੁਪਏ, 800 ਰੁਪਏ 'ਚ ਇੱਕ ਤੋਂ ਇੱਕ ਡਿਜ਼ਾਈਨਿੰਗ ਦੇ ਰਿਹਾ, ਪੂਰੀ ਦੁਕਾਨ ਦੀ ਵੈਰਾਈਟੀ ਦਿਖਾ ਰਿਹਾ ਭਾਜੀ।
800 ਰੁਪਏ 'ਚ ਵੀ।
ਆ ਦੇਖੋ ਪਿਓਰ ਜਾਮ ਦੇ ਸੂਟ, ਡਿਜ਼ਾਈਨਰ ਕਢਾਈ ਦੇਖੋ ਕੀਤੀ ਹੋਈ, ਕੰਮ ਦੇਖੋ ਕੀਤਾ ਹੋਇਆ। ਐਦਾਂ ਦੇ ਪੀਸ 900 900 ਰੁਪਏ ਕਰਤੇ, ਲੈ ਜਾਓ।
ਦੇਖੋ ਕਲਰ ਵੀ ਚੈੱਕ ਕਰੀ ਜਾਓ ਨਾਲ ਦੀ ਨਾਲ, ਸੋਹਣੇ ਕਲਰ ਆ, ਬਜ਼ੁਰਗਾਂ ਲਈ ਮਿਲ ਜਾਣਾ। ਦੇਖੋ ਕਹਿੰਦੇ ਸਾਰੇ ਹੀ ਦੇ ਦਿਓ ਕਹਿੰਦੇ।
ਆਹ ਦੇਖੋ ਭਾਜੀ ਪੀਸ,
ਦੇਖੋ 600 ਰੁਪਏ ਚ, ਚਾਹੇ ਕਿਸੇ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਦੇਣ ਲੈਣ ਕਰਨਾ, ਰੱਖੜੀ ਦੇ ਲੈਣਾ, ਸਾਰਿਆਂ ਦੇ ਫਾਇਦੇ ਹੋ ਰਹੇ ਆ ਬਾਬੇ ਦੀ ਹੱਟੀ ਤੇ।
ਐਦਾਂ ਦੇ ਸੈਲੀਬ੍ਰਿਟੀ ਆਰਟੀਕਲ।
ਲੈ ਜਾਓ ਬਸ ਤੁਸੀਂ ਬੁਟੀਕਾਂ ਵਾਲੇ ਪੀਸ।
ਆਹ ਲੋ ਜੀ, ਇੱਕ ਤੋਂ ਇੱਕ ਡਿਜ਼ਾਈਨ ਲੋ ਜੀ। ਆਹ ਲੋ ਡਿਜ਼ਾਈਨ, ਸੈਲੀਬ੍ਰਿਟੀ ਆਰਟੀਕਲ ਧਮਾਕੇ ਦੇ ਨਾਲ ਭਾਜੀ।
ਹਾਂਜੀ,
ਆ ਲੋ ਇੱਕ ਤੋਂ ਇੱਕ ਧਮਾਕਾ, ਇੱਕ ਤੋਂ ਇੱਕ ਖਲਾਰਾ ਪਾਤਾ ਸੂਟਾਂ ਦਾ। ਆ ਲੋ ਆਹ ਡਿਜ਼ਾਈਨ ਦੇਖੋ, ਕੋਈ ਸੂਟ ਲੈ ਲਓ ਭਾਜੀ। ਆ ਲੋ
1500, 1700, 1800 ਇਦਾਂ ਚੱਲਦਾ ਰੇਟ।
ਭਾਜੀ, ਆਹ ਡਿਜ਼ਾਈਨ ਤਾਂ ਦੇਖੋ ਤੁਸੀਂ।
ਹਾਂਜੀ
ਆਹ ਲੋ ਕਲਰ ਚਾਰਟ ਦੇਖੋ ਪਹਿਲਾਂ, ਬ੍ਰਸ਼ ਪੇਂਟ ਕੀਤੇ ਹੋਏ ਫੁੱਲ ਪਿਓਰ ਦੇ ਦੁਪੱਟੇ ਆਣਗੇ ਸੈਲੀਬ੍ਰਿਟੀ।
ਹਾਂਜੀ ਹਾਂਜੀ।
1200 1500 ਦਾ ਸੂਟ ਚੱਕੋ 550।
ਲਓ 1100 ਦੇ ਦੋ ਸੂਟ ਕਰਤੇ, ਬਾਜ਼ਾਰ 'ਚ 1500 ਦਾ ਇੱਕ, ਇੱਥੇ 1100 ਦੇ ਦੋ, 550 ਦੇ ਵਿੱਚ।
ਆਹ ਦੇਖੋ ਭਾਜੀ ਸੂਟ ਦੇਖੋ ਤੁਸੀਂ, ਬ੍ਰਾਂਡ ਇੱਕ ਤੋਂ ਇੱਕ ਸੂਟ ਖੋਲ ਕੇ ਦਿਖਾ ਰਿਹਾ ਭਾਜੀ। ਐਦਾਂ ਦਾ ਦੁਪੱਟਾ ਪੂਰੇ ਪੰਜਾਬ 'ਚ ਇਕੱਲਾ 500 ਦਾ। ਆਹ ਲੋ ਸੂਟ ਦੇ ਨਾਲ 550 ਚ ਲੋ ਸੂਟ।
ਦੁਪੱਟਿਆਂ ਨਾਲ, ਸੂਟ ਨਾਲ ਕਢਾਈ ਕੱਢੀ, ਮੋਰਾਂ ਦਾ ਵਰਕ, ਰੇਟ 550।
ਆਹ ਦੇਖੋ ਪੀਸ, ਕੱਪੜੇ ਦੇਖੋ ਤੁਸੀਂ, ਲਿਲਨ ਦੇ ਸੂਟ, ਗਰਮੀਆਂ ਦੇ ਕੋਟਨ ਦੇ ਵਧੀਆ ਕੱਪੜੇ।
ਹਾਂਜੀ
ਆ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ, ਬਾਜੂ ਵਰਕ ਦੇ ਕੰਮ ਦੇਖ ਲਓ।
ਹਾਂਜੀ।
ਠੀਕ ਹੈ ਜੀ, ਇਹ ਬਾਜ਼ਾਰ 'ਚ ਨਹੀਂ ਮਿਲਦਾ 1395 ਤੋਂ ਘੱਟ। ਆ ਲੋ 600 ਦੇ 50 ਰੁਪਏ ਦਾ ਸੂਟ।
650 ਦਾ ਸੂਟ ਆ, ਰੇਟ ਬਾਅਦ ਸੁਣਦੇ ਪਹਿਲਾਂ ਹੀ। ਆਹ ਦੇਖੋ 650 ਦੇ ਵਿੱਚ।
ਆਹ ਦੇਖੋ ਦੁਪੱਟੇ ਮਸਲੀਨ ਦੇ ਨਾਲ, ਪੂਰੇ ਪੰਜਾਬ ਦੇ ਰੇਟਾਂ ਦੇ ਧਮਾਕੇ ਪਾਤੇ ਆ, 400 ਰੁਪਏ।
ਹਾਂਜੀ, ਦੇਖੋ 4-400 ਚ ਕਰਤੇ, 12-1200 ਬਾਜ਼ਾਰ 'ਚ, ਇੱਥੇ 400 ਚ, ਜਿੰਨੇ ਦਾ ਇੱਕ ਉਹਨੇ ਦੇ ਤਿੰਨ ਸੂਟ ਲੈ ਜਾਓ, 400 ਰੁਪਏ ਦੇ ਵਿੱਚ ਦਵਾਂਗੇ ਵੀ।
ਆਹ ਦੇਖੋ ਦੁਪੱਟੇ ਨਾਲ ਭਾਜੀ, ਪਿਓਰ ਜੋਰਜਰ ਦਾ ਸੂਟ, ਫੁੱਲ ਹੈਵੀ ਕਢਾਈ ਦੇ ਨਾਲ ਦੁਪੱਟਾ।
ਹਾਂਜੀ ਹਾਂਜੀ।
ਬਾਜ਼ਾਰ 'ਚ 800 1000 ਰੁਪਿਆ, ਡਿਜ਼ਾਈਨ ਮੈਂ ਤੁਹਾਡੇ ਸਾਹਮਣੇ ਖੋਲਣ ਲੱਗਾ, ਭਾਵੇਂ ਇੱਕ ਲਓ ਭਾਵੇਂ 100 ਲਓ, ਰੇਟਾਂ ਦਾ ਹੋਣ ਲੱਗਾ ਵੱਡਾ ਫਾਇਦਾ। 333 ਰੁਪਏ ਦਾ ਸੂਟ,
1000 ਰੁਪਏ ਦੇ ਤਿੰਨ ਸੂਟ ਕਰਤੇ ਹਾਂ।
1000 ਰੁਪਏ ਦੇ ਤਿੰਨ ਸੂਟ, ਪੂਰਾ ਪੰਜਾਬ ਘੁੰਮ ਲੈਣਾ, ਐਦਾਂ ਦੇ ਪੀਸ ਨਹੀਂ ਮਿਲਣੇ।
ਦੇਖੋ, ਬਾਜ਼ਾਰ ਦੇ ਵਿੱਚ 800-900 ਦਾ ਇੱਕ ਸੂਟ, ਇੱਥੇ 1000 ਦੇ ਤਿੰਨ ਸੂਟ ਕਰਤੇ ਆ। ਚੱਕ ਲਓ, 333 ਰੁਪਏ ਦੇ ਸੂਟ ਦਵਾਂਗੇ।
333 ਚ ਐਤਵਾਰ ਤੱਕ ਸੇਲ 'ਚ ਵੱਡੇ ਫਾਇਦੇ ਜੇ ਲੈ ਜਾਓ, ਕੱਪੜਾ ਖਾਲੀ ਕਰ ਰਹੇ ਆ। ਇਹੋ ਜਿਹਾ ਮੌਕਾ, ਇਹੋ ਜਿਹਾ ਧਮਾਕਾ ਨਹੀਂ ਮਿਲਣਾ।
ਨਹੀਂ ਮਿਲਣਾ।
ਜਿਨ੍ਹਾਂ ਨੇ ਲੈਣਾ ਵੇਚਣ ਲਈ ਕੱਪੜਾ, ਵੱਡਾ ਫਾਇਦਾ ਹੋਣ ਜਾ ਰਿਹਾ। ਦੁਕਾਨ ਕਰ ਰਹੇ ਆ ਖਾਲੀ, ਆ ਲਓ
ਆਹ ਚੱਕੋ, ਸੋਹਣੇ ਸੋਹਣੇ ਰੰਗ 333 ਚ 1000 1000 ਦੇ ਤਿੰਨ ਸੂਟ ਕਰਤੇ ਆ।
ਐਦਾਂ ਦੇ ਸੂਟ। ਆਹ ਦੇਖੀ ਚੱਲੋ ਭਾਜੀ, ਇੱਕ ਤੋਂ ਇੱਕ ਡਿਜ਼ਾਈਨ ਵੀ ਆ ਰਿਹਾ, ਜਿੰਨਾ ਮਰਜ਼ੀ ਕੱਪੜਾ ਲਓ। ਆਹ ਦੇਖੋ, ਦੋ ਚਾਰ ਸੂਟ ਲੈ ਕੇ ਨਹੀਂ ਬੈਠੇ
ਦੇਖੋ, ਰੱਖੜੀ ਦੇ ਉੱਤੇ ਚੱਕ ਲਓ, ਸਾਰੇ ਹੀ ਕੱਪੜਾ ਚੱਕ ਲਓ। ਰੱਖੜੀ ਤੇ ਦੇਣ ਲੈਣ ਕਰਨਾ ਤੁਸੀਂ, ਵਿਆਹ ਸ਼ਾਦੀ ਲੈਣਾ, ਆਪਣੇ ਲੈਣਾ, ਕਿਸੇ ਨੂੰ ਗਿਫਟ ਕਰਨਾ, 1000 ਰੁਪਏ ਦੇ ਤਿੰਨ ਸੂਟ।
ਭਾਜੀ। ਨਵੀਂ ਦੁਕਾਨ ਖੋਲ ਰਿਹਾ, 13 ਅਗਸਤ ਨੂੰ ਓਪਨਿੰਗ ਕਰ ਰਹੇ ਆ। ਪੰਜਾਬ 'ਚ ਸਾਰੇ ਦੁਕਾਨਦਾਰਾਂ ਨੇ ਰੱਖੜੀ ਸੇਲ ਲਾਈ ਆ, ਪਰ ਸਾਡੇ ਵਰਗਾ ਰੇਟ ਕੋਈ ਨਹੀਂ ਦੇ ਸਕਦਾ। ਆਪਾਂ ਘਾਟਾ ਪਾ ਕੇ ਕੱਪੜਾ ਦੇ ਰਹੇ ਆ, 50% ਵਾਲੀ ਸੇਲ ਨਹੀਂ ਲਾਈ।
ਦੇਖੋ, ਰੇਟ ਵੀ ਉਹ ਦੇਤਾ ਜਿਹੜਾ ਕਿਸੇ ਫੈਕਟਰੀ 'ਚ ਨਹੀਂ ਮਿਲਣਾ, ਕਿਸੇ ਮਿੱਲ 'ਚ ਨਹੀਂ ਮਿਲਣਾ, ਕਿਸੇ ਹੋਲਸੇਲਰ ਤੋਂ ਨਹੀਂ।
ਨੇਰੀਆਂ ਲਿਆਤੀਆਂ ਰੇੜੀਆਂ ਰੇਟਾਂ ਦੀਆਂ। ਆਹ ਦੇਖੋ 550 ਰੁਪਏ ਦਾ ਸੂਟ, ਆਹ ਲਓ ਦੁਪੱਟੇ ਨਾਲ।
ਲਓ, 550 ਦੇ ਵਿੱਚ ਭਾਵੇਂ ਇੱਕ ਨਾਲ ਦੇ ਦੋ ਲੈ ਜਾਓ, ਚਾਰ ਲੈ ਜਾਓ, 550 ਜੇ ਰੇਟਾਂ ਦਾ ਚੈਲੰਜ ਆ।
ਆਹ ਦੇਖੋ ਪੀਸ ਬਣਿਆ ਹੋਇਆ। ਜਿਨ੍ਹਾਂ ਨੇ ਦਾਜਬਰੀ ਦੀ ਕੱਪੜਾ ਲੈਣਾ, ਆਜੋ ਬਾਬੇ ਦੀ ਹੱਟੀ ਤੇ, ਵੱਡੇ ਫਾਇਦੇ ਹੋਣ ਜਾ ਰਹੇ ਆ। 200 200 ਰੁਪਏ ਨੂੰ ਸੂਟ ਕਰਤਾ। ਜਲਦੀ ਜਲਦੀ ਆਜੋ, ਜ਼ਿਲ੍ਹਾ ਜਲੰਧਰ, Jamsher Khas, ਬਾਬੇ ਦੀ ਹੱਟੀ ਤੇ ਇੱਕ ਤੋਂ ਇੱਕ ਫਾਇਦਾ ਤੇ ਇੱਕ ਤੋਂ ਇੱਕ ਧਮਾਕਾ।
ਹਾਂਜੀ, ਰੇਟ ਕਿਹਨਾਂ ਦੇ?
ਆਹ ਦੇਖੋ ਸੂਟ ਭਾਜੀ, ਆਹ ਦੇਖੋ ਸੂਟ ਤੁਸੀਂ, ਸਾਊਥ ਕਾਟਨ ਦੇ ਸੂਟ ਆ ਗਏ। ਲੋ ਚੱਕੋ, ਇੱਕ ਤੋਂ ਇੱਕ ਬ੍ਰਾਂਡ ਦਾ ਪੀਸ।
ਹਾਂਜੀ,
ਆਹ ਲੋ, ਜਿਹੜਾ ਬਾਜ਼ਾਰ 'ਚ 800 900 ਰੁਪਏ, ਆਹ ਲੋ ਬਾਬੇ ਦੀ ਹੱਟੀ ਤੇ 400 ਰੁਪਏ।
ਦੇਖੋ, 400 ਦੇ ਵਿੱਚ ਆ ਵੀ ਸੂਟ, ਰੰਗ ਵੀ ਇਹਦੇ ਵਿੱਚ ਕਾਫੀ ਆ। ਰੇਟ 400 ਆ, ਕੋਈ 800 ਮੰਗਦਾ, ਕੋਈ 1000 ਮੰਗਦਾ, ਬਸ ਲੈ ਜਾਓ। ਬਾਬੇ ਦੀ ਹੱਟੀ ਹੋ ਜਾਣੀ ਬੰਦ 4-5 ਦਿਨ ਚ, ਫਾਇਦੇ ਕਰਨੇ ਵੱਡੇ।
ਆਹ ਦੇਖ ਲਓ ਪੀਸ ਭਾਜੀ, ਚੀਜ਼ਾਂ ਦੇਖ ਲਓ, ਕੰਮ ਦੇਖ ਲਓ ਕੀਤੇ ਹੋਏ, ਬ੍ਰਾਂਡ ਦੇ ਸੌਦੇ ਤੇ ਬ੍ਰਾਂਡ ਦੇ ਧਮਾਕੇ ਆ। ਪੂਰੇ ਪੰਜਾਬ ਦੀ ਗਾਰੰਟੀ ਹੈ। ਹੈਂਡ ਵਰਕ ਨੈਚੁਰਲ ਕਲੇਰ ਦਾ ਸੂਟ ਦੇਖ ਲਓ ਨੇੜੇ ਕਰਕੇ।
ਜਾਲ ਬਣਿਆ ਫਰੰਟ ਸਾਰਾ ਹੀ।
ਮੈਂ ਕਹਿੰਦਾ ਪੂਰੇ ਪੰਜਾਬ ਦਾ ਚੈਲੰਜ ਕਰ ਰਿਹਾ, 2-2000 25-2500 ਵਾਲਾ ਸੂਟ ਵੀ ਰੋਲਣ ਲੱਗਾ, ਰੋਲ ਹੀ ਦਿੱਤਾ। ਰੇਟ ਦਾ ਮੈਂ ਸੋਚ ਤੋਂ ਪਰੇ ਕਰਤਾ। ਚੱਕੋ, ਇੰਨਾ ਹੈਵੀ ਪੀਸ ਲੈ ਜਾ 700 ਰੁਪਏ ਦਾ, 700 ਰੁਪਏ 'ਚ ਦੇ ਦਿੱਤਾ ਭਾਜੀ।
700 ਚ ਕਰਤਾ ਇਹ ਵੀ ਸੂਟ। ਦੇਖੋ, ਕੋਈ 2200 ਮੰਗਦਾ, ਕੋਈ 2500 ਮੰਗਦਾ, ਬਾਬੇ ਦੀ ਹੱਟੀ ਵਾਲੇ ਕਹਿੰਦੇ 700 ਚ ਲੈ ਜਾਓ।
ਆਹ ਦੇਖੋ 700 ਰੁਪਏ 'ਚ
700-700 ਦੇ ਵਿੱਚ ਲੈ ਜਾਓ ਭਾਰੇ ਭਾਰੇ ਸੂਟ। ਕਿਸੇ ਨੂੰ ਗਿਫਟ ਕਰਨਾ, ਦੇਣ ਲੈਣ ਕਰਨਾ ਤਾਂ ਵੱਡੇ ਫਾਇਦੇ ਆ।
ਭਾਜੀ, ਵੱਡੇ ਫਾਇਦੇ। ਆਹ ਦੇਖੋ, ਪੈਕ ਬ੍ਰਾਂਡਾਂ ਦੀਆਂ ਚੀਜ਼ਾਂ ਦੇਣ ਲੱਗਾ।
ਹਾਂਜੀ
ਆਹ ਲਓ ਸੂਟ, 1295 ਦਾ ਸੂਟ ਦੇਖੋ ਜੀ।
ਹਾਂਜੀ,
ਆਹ ਦੇਖੋ ਦੁਪੱਟੇ ਨਾਲ, ਮਾਲ ਕਿੰਨਾ ਚਾਹੀਦਾ ਲੈ ਜਾਓ, ਦੁਕਾਨ ਕਰ ਰਿਹਾ ਖਾਲੀ, 400 ਰੁਪਏ।
400 ਰੁਪਏ ਦੇ ਸੂਟ। ਆਹ ਰੰਗ ਦੇਖੋ, ਉਤੋਂ ਡਿਜ਼ਾਈਨ ਦੇਖੋ, 400-400 ਦੇ ਵਿੱਚ ਕਰਤੇ ਆ।
ਆਹ ਲਓ,
ਚੱਕ ਲਓ, ਜਿੰਨਾ ਕੱਪੜਾ ਲੈਣਾ ਲੈ ਜਾਓ, ਮੁੜ ਕੇ ਨਹੀਂ ਇਹ ਰੇਟ ਮਿਲਣੇ, ਬਾਰ-ਬਾਰ ਦੱਸੀ ਜਾਂਦੇ ਆ।
ਆਹ ਦੇਖੋ ਭਾਜੀ ਪੀਸ, 1795 ਦਾ ਸੂਟ।
ਹਾਂਜੀ।
ਪਿਓਰ ਗੀਜ਼ਾ ਦੇ ਉੱਪਰ ਬ੍ਰਾਂਡ, 500 ਰੁਪਏ ਕਰਤਾ ਜੀ।
ਇਹ ਵੀ 500 ਚ ਕਰਤਾ।
500 ਰੁਪਏ ਚ ਕਰਤਾ ਭਾਜੀ।
ਮੈਨੂੰ ਲੱਗਦਾ ਨਹੀਂ ਕਿਸੇ 'ਚ ਵੀ ਕੋਈ ਰੁਪਈਆ ਬਣਾਉਣਾ ਆ, ਸਾਰੇ ਲੁਟਾ ਦੇਣਾ ਜਾਣੀ ਕਿ।
ਆਹ ਲਓ ਜੀ। ਬਾਈ, 13 ਤਰੀਕ ਨੂੰ ਦੁਕਾਨ ਓਪਨ ਹੋ ਰਹੀ ਹੈ, ਪਰ 9 ਨੂੰ ਬੰਦ ਕਰ ਰਹੇ ਆ। ਲੈ ਜਾਓ ਕੱਪੜਾ 500 ਰੁਪਏ।
ਦੇਖੋ, ਰੱਖੜੀ ਤੇ ਬਾਜ਼ਾਰਾਂ 'ਚ ਆ ਕੇ ਲੁੱਟ ਨਾ ਕਰਾਓ, ਬਾਬੇ ਦੀ ਹੱਟੀ ਤੇ ਆ ਜਾਓ।
400 ਰੁਪਏ ਭਾਜੀ,
ਆ ਦੇਖੋ, 4-400 ਦੇ ਵਿੱਚ।
400 ਰੁਪਏ ਚ।
ਤੁਸੀਂ ਕਿਸੇ ਨੂੰ ਦੇਣ ਲੈਣ ਕਰਨਾ, ਗਿਫਟ ਦੇਣੇ ਤਾਂ ਲੈ ਜਾਓ ਆ ਕੇ।
ਜਲਦੀ ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਜ਼ਿਲ੍ਹਾ ਜਲੰਧਰ, ਜਮਸ਼ੇਰ ਦਾ ਨੰਬਰ ਹੈ 9888804723। ਸਤਿ ਸ੍ਰੀ ਅਕਾਲ ਜੀ।
ਸੋ ਦੇਖੋ, ਆ ਜਿੰਨਾ ਸਟਾਕ ਅੰਦਰ ਪਿਆ, ਬਾਹਰ ਪਿਆ, ਸਾਰਾ ਹੀ ਸਟਾਕ ਫ੍ਰੀ ਚ ਵੰਡੀ ਜਾਂਦੇ ਆ। ਲੈ ਜਾਓ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਜਿਹੜਾ ਪਹਿਲਾਂ ਆ ਜਾਊਗਾ ਲੈ ਜਾਊਗਾ, ਜਿਹੜੇ ਰਹਿ ਗਏ ਰਹਿ ਗਏ। ਸਾਰਾ ਹੀ ਖਾਲੀ ਕਰ ਦੇਣਾ ਸਟੋਰ, ਕਰੋੜਾਂ ਦਾ ਕੱਪੜਾ ਫ੍ਰੀ ਦੇ ਪਾ।